ਜਲ ਢੋਣ ਦੀ ਸੇਵਾ ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਕਰਿਆ ਕਰਦੇ ਸੀ। ਤੇ ਜੇ ਜਲ ਦੀ ਪੂਰਤੀ ਹੋ ਗਈ ਹੈ ਤੇ ਫਿਰ ਜੰਗਲ ਚੋਂ ਲੱਕੜਾਂ ਲੈਣ ਚਲੇ ਜਾਂਦੇ ਸੀ। ਤੇ ਜੇ ਲੰਗੜਾ ਲੱਕੜਾਂ ਵੀ ਬਹੁਤ ਹੋ ਗਈਆਂ ਤੇ ਚੁੱਲ੍ਹੇ ਮੂਹਰੇ ਬੈਠ ਕੇ ਝੋਕਾ ਲਾਉਣ ਲੱਗ ਜਾਂਦੇ ਸੀ।
ਬਾਬਾ ਜੀ, ਆ ਨਾ ਲਾਓ, ਬੇਨਤੀ ਹੈ।
ਕਦੇ ਟਿਕ ਕੇ ਨਹੀਂ ਸੀ ਬੈਠਦੇ, ਸੇਵਾ ਕਰਦੇ ਸੀ। ਤੇ ਸੇਵਾ ਤੋਂ ਪ੍ਰਸੰਨ ਹੋ ਕੇ ਦੀਨ ਦੁਨੀਆ ਦੇ ਵਾਲੀ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਆਪ ਜੀ ਨੂੰ ਗੁਰਿਆਈ ਦੀ ਬਖਸ਼ਿਸ਼ ਕੀਤੀ ਤੇ ਨਾਲ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੱਡਾ ਤੀਰਥ ਸਥਾਪਿਤ ਕਰਨ ਦੀ ਆਗਿਆ ਕੀਤੀ। ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਨੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਆ ਕੇ ਬਾਉਲੀ ਸਾਹਿਬ ਦੀ ਸੇਵਾ ਕਰਵਾਈ। ਤੇ ਅੱਜ ਅਸੀਂ ਸੁਣਦੇ ਹਾਂ, ਕਹਿ ਦਿੰਦੇ ਹਾਂ ਨਾ ਕਿ ਪਾਤਸ਼ਾਹ ਨੇ ਜਿਹੜੀਆਂ ਬਾਉਲੀਆਂ ਬਣਾਈਆਂ, ਸਰੋਵਰ ਬਣਾਏ, ਇਹ ਜਲ ਦੀ ਪੂਰਤੀ ਵਾਸਤੇ ਸੀ, ਅੱਜ ਨਹੀਂ ਲੋੜ ਇਹਨਾਂ ਦੀ। ਪਰ ਇੱਕ ਗੱਲ ਚੇਤੇ ਰੱਖਿਓ, ਪਾਤਸ਼ਾਹ ਦੇ ਬਣਾਏ ਬਾਉਲੀਆਂ, ਸਰੋਵਰ ਇਹ ਕੇਵਲ ਜਲ ਦੀ ਪੂਰਤੀ ਵਾਸਤੇ ਨਹੀਂ ਸੀ। ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜਿਹੜੀ ਬਾਉਲੀ ਬਣਾਈ, ਜੇ ਉਹ ਜਲ ਦੀ ਪੂਰਤੀ ਵਾਸਤੇ ਹੁੰਦੀ ਤੇ ਜਲ ਦੀ ਪੂਰਤੀ ਤਾਂ ਨਾਲ ਵਗਦਾ ਬਿਆਸ ਦਰਿਆ ਕਰਦਾ ਸੀ। ਆ ਹੁਣ ਤਾਂ ਫੇਰ ਕਿਲੋ ਡੇਢ ਕਿਲੋਮੀਟਰ ਦਰਿਆ ਬਾਉਲੀ ਸਾਹਿਬ ਤੋਂ ਪਿੱਛੇ ਹਟ ਗਿਆ, ਉਹਨਾਂ ਵੇਲਿਆਂ ਦੇ ਵਿੱਚ ਤਾਂ ਬਿਲਕੁਲ ਨਾਲ ਵਗਦਾ ਸੀ ਔਰ ਭਰਪੂਰ ਵਗਦਾ ਸੀ। ਹੁਣ ਤਾਂ ਚਲੋ ਡੈਮ ਡੂਮ ਬਣਾ ਛੱਡੇ ਇਹਨਾਂ ਨੇ, ਦਰਿਆਵਾਂ ਦੇ ਉੱਤੇ ਪਾਣੀ ਬਹੁਤ ਘੱਟ ਹੈ, ਲੇਕਿਨ ਉਹਨਾਂ ਵੇਲਿਆਂ 'ਚ ਕਿਹੜੇ ਡੈਮ ਹੁੰਦੇ ਸੀ, ਦਰਿਆ ਵਗਦੇ ਸੀ ਆਪਣੇ ਜੌਬਨ ਦੇ ਉੱਤੇ। ਜੇ ਪਾਣੀ ਦੀ ਪੂਰਤੀ ਕਰਨੀ ਸੀ ਤੇ ਫਿਰ ਬਿਆਸ ਦਰਿਆ ਸੀ ਉੱਥੇ ਵਗਦਾ। ਇਹਦੇ ਬਾਵਜੂਦ ਪਾਤਸ਼ਾਹ ਨੇ ਬਿਆਸ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਬਾਉਲੀ ਸਾਹਿਬ ਬਣਾਈ। ਇਹ ਜਿਹੜੇ ਸਰੋਵਰ ਬਾਉਲੀਆਂ ਖੁਦਵਾਈਆਂ ਨਾ ਪਾਤਸ਼ਾਹ ਨੇ, ਇਹਨਾਂ ਦਾ ਮਕਸਦ ਸੀ ਵੰਡੀਆਂ ਵਿਤਕਰੇਬਾਜ਼ੀਆਂ ਖਤਮ ਕਰਨੀਆਂ ਸਮਾਜ ਦੇ ਵਿੱਚੋਂ ਜਿਹੜੀਆਂ ਪਈਆਂ ਹੋਈਆਂ ਸੀ। ਜਦੋਂ ਸਾਰੇ ਇੱਕੋ ਜਲ ਦੇ ਵਿੱਚ ਇਸ਼ਨਾਨ ਕਰਨਗੇ, ਜਦੋਂ ਸਾਰੇ ਇੱਕੋ ਪੰਗਤ 'ਚ ਬਹਿ ਕੇ ਭੋਜਨ ਛਕਣਗੇ, ਜਦੋਂ ਇੱਕੋ ਸੰਗਤ 'ਚ ਬਹਿ ਕੇ ਉਪਦੇਸ਼ ਸੁਣਨਗੇ, ਇਹਨਾਂ ਦੇ ਵਿੱਚੋਂ ਜਾਤੀ ਭੇਦ ਖਤਮ ਹੋਏਗਾ। ਕਿਉਂਕਿ ਜਾਤੀ ਭੇਦ ਬਹੁਤ ਜ਼ਿਆਦਾ ਸੀ ਉਸ ਵੇਲੇ, ਜਾਤੀ ਭੇਦ ਬਹੁਤ ਜ਼ਿਆਦਾ ਸੀ, ਪਾਣੀ ਅਲੱਗ-ਅਲੱਗ ਸੀ।
ਸਭ ਕੁਝ ਅਲੱਗ-ਅਲੱਗ ਸੀ। ਪਰ ਪਾਤਸ਼ਾਹ ਨੇ ਕਿਹਾ ਨਹੀਂ, ਇੱਕੋ ਜਗ੍ਹਾ ਤੋਂ ਸਾਰੇ ਇਸ਼ਨਾਨ ਕਰਨਗੇ, ਇੱਕੋ ਪੰਗਤ 'ਚ ਬਹਿ ਕੇ ਸਾਰੇ ਪ੍ਰਸ਼ਾਦ ਛਕਣਗੇ, ਇੱਕੋ ਸੰਗਤ 'ਚ ਬਹਿ ਕੇ ਸਾਰੇ ਉਪਦੇਸ਼ ਲੈਣਗੇ। ਨਾ ਪੰਗਤ ਦੇ ਵਿੱਚ ਕਿਸੇ ਨਾਲ ਵਿਤਕਰਾ ਹੋਏਗਾ, ਨਾ ਸੰਗਤ ਦੇ ਵਿੱਚ ਕਿਸੇ ਨਾਲ ਵਿਤਕਰਾ ਹੋਏਗਾ। ਕਿਉਂ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਨੇ ਵੱਡਾ ਇਹ ਇਨਕਲਾਬੀ ਜਿਹੜਾ ਸੀ ਨਾ ਕਦਮ, ਉਹ ਬਾਉਲੀ ਸਾਹਿਬ ਦੀ ਸਥਾਪਨਾ ਕਰਕੇ ਚੁੱਕਿਆ। ਇੱਥੋਂ ਤੱਕ ਕਿ ਜੇ ਅਕਬਰ ਵੀ ਆਇਆ ਗੋਇੰਦਵਾਲ ਸਾਹਿਬ, ਤੇ ਉਹਨੂੰ ਵੀ ਕਿਹਾ ਕਿ ਜੇ ਸਾਡੇ ਦਰਸ਼ਨ ਕਰਨੇ ਤੇ ਤੈਨੂੰ ਪੰਗਤ ਦੇ ਵਿੱਚ ਬੈਠਣਾ ਪਏਗਾ, ਪ੍ਰਸ਼ਾਦ ਛਕਣਾ ਪਏਗਾ, ਪੰਗਤ 'ਚ ਬੈਠਣਾ ਪਏਗਾ। ਕੀ ਕਾਰਨ ਸੀ ਮਹਾਰਾਜ ਦਾ ਇਹ ਆਦੇਸ਼ ਦੇਣ ਦਾ ਕਿ ਤੈਨੂੰ ਪੰਗਤ 'ਚ ਬੈਠਣਾ ਪਏਗਾ? ਕਿਉਂਕਿ ਉਹਦੇ ਅੰਦਰ ਅਭਿਮਾਨ ਸੀ ਕਿ ਮੈਂ ਬਾਦਸ਼ਾਹ ਹਾਂ। ਬਾਦਸ਼ਾਹ ਉੱਤਮ ਹੁੰਦਾ ਹੈ, ਵੱਡਾ ਹੁੰਦਾ ਹੈ। ਮਹਾਰਾਜ ਕਹਿੰਦੇ ਪਹਿਲਾਂ ਸਮ ਬੈਠਣਾ ਪਏਗਾ, ਸਮ ਬੈਠਣਾ, ਬੈਠਾ ਹੋ। ਜਿਸ ਪੰਗਤ 'ਚ ਬੈਠ ਬਾਦਸ਼ਾਹ ਬੈਠਾ, ਉਸੇ ਪੰਗਤ 'ਚ ਉਹਦੇ ਅਹਿਲਕਾਰ ਬੈਠੇ, ਉਸੇ ਪੰਗਤ 'ਚ ਉਹਦੇ ਸਿਪਾਹੀ ਬੈਠੇ। ਬੜਾ ਹੈਰਾਨ ਹੋਇਆ, ਬੜਾ ਪ੍ਰਭਾਵਿਤ ਹੋਇਆ ਕਿ ਇੱਥੇ ਤਾਂ ਬਰਾਬਰਤੀ ਦਾ ਬਰਾਬਰੀ ਦਾ ਸਿਧਾਂਤ ਹੈ, ਇੱਥੇ ਤਾਂ ਵਿਤਕਰੇਬਾਜ਼ੀ ਨਹੀਂ ਹੈ, ਵਿਤਕਰੇਬਾਜ਼ੀ ਕੋਈ ਨਹੀਂ ਹੈ। ਜਿਹੜਾ ਵੀ ਆ ਕੇ ਗੁਰੂ ਸੰਗਤ 'ਚ ਬਹਿ ਜਾਂਦਾ ਹੈ, ਜਿਹੜਾ ਵੀ ਆ ਕੇ ਗੁਰੂ ਪੰਗਤ 'ਚ ਬਹਿ ਜਾਂਦਾ ਹੈ, ਉੱਚੇ ਦੀ ਊਚਤਾ ਖਤਮ ਹੋ ਜਾਂਦੀ ਹੈ, ਨੀਵੇਂ ਦੀ ਨੀਚਤਾ ਖਤਮ ਹੋ ਜਾਂਦੀ ਹੈ, ਸਭ ਸਮਤਲ ਹੋ ਜਾਂਦੇ ਨੇ, ਬਰਾਬਰ ਹੋ ਜਾਂਦੇ ਨੇ। ਜਿਵੇਂ ਨਦੀ ਸਮੁੰਦਰ ਦੇ ਵਿੱਚ ਮਿਲਦੀ ਹੈ ਨਾ, ਤੇ ਸਮੁੰਦਰ ਦਾ ਰੂਪ ਹੋ ਜਾਂਦੀ ਹੈ, ਉਹਦੀ ਹੋਂਦ ਗਵਾਚ ਜਾਂਦੀ ਹੈ। ਪਹਿਲਾਂ ਉਹਨੂੰ ਨਦੀ ਕਹਿੰਦੇ ਆ, ਫਿਰ ਉਹਨੂੰ ਸਮੁੰਦਰ ਕਹਿਣ ਲੱਗ ਜਾਂਦੇ। ਇਵੇਂ ਗੁਰੂ ਪਿਆਰਿਓ, ਜਿਹੜਾ ਪੰਗਤ ਤੇ ਸੰਗਤ ਦੇ ਵਿੱਚ ਆ ਕੇ ਬੈਠਦਾ, ਉਹ ਕੇਵਲ ਸਿੱਖ ਹੋ ਜਾਂਦਾ ਹੈ, ਵੱਡਾ ਛੋਟਾ ਨਹੀਂ ਰਹਿ ਜਾਂਦਾ। ਸੰਗਤ ਦੇ ਵਿੱਚ ਬੈਠਿਆਂ ਦੇ ਕਿਸੇ ਵੱਡੇ ਛੋਟੇ ਦਾ ਭੇਦ ਕਰਨਾ ਇਹ ਸਭ ਤੋਂ ਵੱਡਾ ਗੁਨਾਹ ਹੈ, ਸਭ ਤੋਂ ਵੱਡਾ ਪਾਪ ਹੈ।